ہاں جی، خالصہ جی، گل۔
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹਾਂਜੀ, ਸਾਨੂੰ ਪਾਕਿਸਤਾਨ ਨਨਕਾਣਾ ਸਾਹਿਬ ਆ ਕੇ ਬਹੁਤ ਹੀ ਚੰਗਾ ਲੱਗਿਆ ਤੇ ਬਹੁਤ ਹੀ ਵਧੀਆ ਲੱਗਿਆ ਤੇ ਸਾਡੇ ਪੁਲਿਸ ਵਾਲੇ ਜਵਾਨ ਵੀਰ ਵੀ ਬਹੁਤ ਹੀ ਸਾਨੂੰ ਵਧੀਆ ਲਾਈਕ ਕਰਦੇ ਨੇ ਤੇ ਬਹੁਤ ਹੀ ਸਾਡੀ ਸੰਭਾਲ ਕਰਦੇ ਨੇ, ਦੇਖਭਾਲ ਕਰਦੇ ਨੇ ਤੇ ਸਾਡੀ ਸੇਵਾ ਬਹੁਤ ਹੀ ਜ਼ਿਆਦਾ ਕੀਤੀ ਏ ਤੇ ਸਾਨੂੰ ਮਾਣ ਏ ਕਿ ਸਾਡਾ ਦੇਸ਼ ਗੁਆਂਢੀ ਏ ਤੇ ਅਸੀਂ ਸਾਰੇ ਰਲ ਮਿਲ ਕੇ ਰਹੀਏ ਤੇ ਪਿਆਰ ਮੁਹੱਬਤ ਨਾਲ ਰਹੀਏ।
ਜੀ ਸਰ।
ਜੀ, ਸਾਡੇ ਵੀ ਵਿਚਾਰ ਐਵੇਂ ਦੇ ਨੇ ਜੀ ਕਿ ਇਹ ਚੜ੍ਹਦੇ ਪੰਜਾਬ ਵੱਲੋਂ ਆਏ ਨੇ ਤੇ ਅਸੀਂ ਵੀ ਪੰਜਾਬੀ ਆਂ। ਅਸੀਂ ਇਹਨਾਂ ਤੁਹਾਡੇ ਲੋਕਾਂ ਦੇ ਵਿੱਚ ਮੁਹੱਬਤ ਹੀ ਦੇਖੀ ਏ, ਅਸਾਂ ਕੋਈ ਨਫ਼ਰਤ ਦੀ ਚੀਜ਼ ਨਹੀਂ ਦੇਖੀ। ਅਸੀਂ ਚਾਹੁੰਦੇ ਆਂ ਕਿ ਜਿਹੜੀਆਂ ਸਾਡੇ ਇਹ ਦੋਵਾਂ ਹਕੂਮਤਾਂ ਦੇ ਦਰਮਿਆਨ ਥੋੜ੍ਹੀਆਂ ਦੀਵਾਰਾਂ ਨੇ ਨਾ, ਜਿਹੜੀਆਂ ਦੂਰੀ ਦੀਆਂ ਨੇ, ਉਹ ਅੱਲਾ ਕਰੇ ਕਿ ਦੂਰ ਹੋ ਜਾਣ ਤੇ ਅਸੀਂ ਲੋਕ ਇਸ ਤਰ੍ਹਾਂ ਹੀ ਇੱਕ ਦੂਸਰੇ ਕੋਲ ਆਈਏ ਜਾਈਏ, ਇੱਕ ਦੂਸਰੇ ਨੂੰ ਮਿਲੀਏ, ਮੁਹੱਬਤਾਂ ਦਾ ਇੱਕ ਦੂਸਰੇ ਨਾਲ ਇਜ਼ਹਾਰ ਕਰੀਏ ਤੇ ਇਹ ਜਿਹੜਾ ਆਉਣ ਜਾਣ ਤੁਹਾਡਾ ਬਣਿਆ ਐ, ਇਹ ਇਸ ਤੋਂ ਜ਼ਿਆਦਾ ਹੋਵੇ, ਅਸੀਂ ਵੀ ਤੁਹਾਡੇ ਕੋਲ ਜਾਈਏ। ਸਾਡੀਆਂ ਵੀ ਦੂਰੀਆਂ ਨੇ, ਕੁਛ ਰੁਕਾਵਟਾਂ ਨੇ, ਦੂਰ ਹੋ ਜਾਣ।
ਸਾਡੀਆਂ ਵੀ ਗੱਡੀਆਂ ਰਾਤ ਦਿਨ
ਇਹ ਖਾਸ ਕਰਕੇ ਗੱਲ ਹੈ ਕਿ ਵੀਜ਼ਾ ਪ੍ਰਣਾਲੀ ਜਿਹੜੀਆਂ ਦਿੱਕਤਾਂ ਆ ਰਹੀਆਂ, ਵੀਜ਼ਾ ਪ੍ਰਣਾਲੀ ਸੌਖੀ ਕਰਨ ਵਾਸਤੇ ਕੋਈ ਤੁਹਾਡੇ ਵੱਲੋਂ?
ਹਾਂਜੀ, ਉਹ ਇਹ ਕਿ ਜਿਹੜੇ ਸਾਡੇ ਉਤਲੀ ਸਤ੍ਹਾ ਤੇ ਸਾਡੇ ਹੁਕਮਰਾਨ ਨੇ, ਉਹ ਆਪਸ 'ਚ ਮਿਲ ਬੈਠਣ ਤੇ ਕੋਈ ਸਾਡੇ ਵਾਸਤੇ ਸੋਲਿਊਸ਼ਨ ਕੱਢਣ ਕਿ ਜਿਹਦੇ ਵਿੱਚ ਜਿਹੜੇ ਦੋ ਲੋਕ ਦੂਰ ਹੋਏ ਨੇ, ਆਪਸ 'ਚ ਇਕੱਠੇ ਹੋ ਜਾਣ, ਇਹਨਾਂ ਦੀਆਂ ਜਿਹੜੀਆਂ ਦੂਰੀਆਂ ਨੇ ਉਹ ਮੁਹੱਬਤਾਂ 'ਚ ਬਦਲ ਜਾਣ। ਜਿਸ ਤਰ੍ਹਾਂ ਕਿ ਅੱਗੇ ਇਮਰਾਨ ਖਾਨ ਸਾਹਿਬ ਨੇ ਕੁਝ ਕੀਤਾ ਸੀ, ਇਸ ਤਰ੍ਹਾਂ ਇਹ ਸਾਡੀਆਂ ਹਕੂਮਤਾਂ ਜਿਹੜੀਆਂ ਆਪਸ ਦੇ ਵਿੱਚ ਕਰਨ, ਜਿਹਦੇ 'ਚ ਆਵਾਮ ਦਾ ਫਾਇਦਾ ਹੋਵੇ, ਆਵਾਮ ਇੱਕ ਦੂਸਰੇ ਨਾਲ ਮਿਲੇ, ਆਵਾਮ ਦੀ ਮੁਹੱਬਤ ਜਿਹੜੀ ਇੱਕ ਦੂਸਰੇ ਨਾਲ ਵਧੇ।
ਬਹੁਤ ਵਧੀਆ ਲੱਗਿਆ ਸਰਦਾਰ ਜੀ ਸਾਨੂੰ।
ਬਹੁਤ ਵਧੀਆ।
ਕਿ ਤੁਸੀਂ ਸਾਡੇ ਕੋਲ ਆਏ, ਸਾਨੂੰ ਖਿਦਮਤ ਦਾ ਮੌਕਾ ਦਿੱਤਾ। ਧੰਨਵਾਦ ਬਹੁਤ ਬਹੁਤ, ਬਹੁਤ ਅੱਛਾ ਲੱਗਾ ਸਾਨੂੰ। Thanks for coming.
Waheguru ji ਦਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।